ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਤਵੇ ਤੇ ਪਾਈ ਪਹਿਲੀ ਰੋਟੀ ਸਾਡੇ ਲਈ ਕਿਵੇਂ ਬਰਕਤ ਲੈ ਕੇ ਆਉਂਦੀ ਹੈ, ਕਿਵੇਂ ਸਾਡੇ ਘਰ ਵਿੱਚ ਪੈਸਿਆਂ ਦੇ ਵਿੱਚ ਬਰਕਤ ਪੈਂਦੀ ਹੈ। ਕਿਉਂਕਿ ਬਹੁਤ ਸਾਰੇ ਲੋਕ ਇਹੀ ਕਹਿੰਦੇ ਨੇ ਕਿ ਇੰਨਾ ਕੰਮ ਕਰਨ ਦੇ ਬਾਵਜੂਦ, ਕਾਰੋਬਾਰ ਕਰਨ ਦੇ ਬਾਅਦ ਵੀ ਸਾਡੇ ਘਰ ਦੇ ਵਿੱਚ ਪੈਸੇ ਦੇ ਵਿੱਚ ਬਰਕਤ ਨਹੀਂ ਪੈਂਦੀ, ਜਿਵੇਂ ਪੈਸਾ ਆਉਂਦਾ ਹੈ ਉਸੇ ਤਰ੍ਹਾਂ ਹੀ ਲੱਗ ਜਾਂਦਾ ਹੈ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਘਰ ਦੇ ਵਿੱਚ ਪੈਸੇ ਦੇ ਵਿੱਚ ਬਰਕਤ ਦੇ ਲਈ ਇੱਕ ਜੁਗਤੀ ਦੱਸਣ ਜਾ ਰਹੇ ਹਾਂ। ਇਸ ਲਈ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਸਮਝਣਾ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਮੇਰੀਆਂ ਭੈਣਾਂ ਜ਼ਰੂਰ ਸੁਣੋ, ਕਿਉਂਕਿ ਭੈਣਾਂ ਹੀ ਹਨ ਜੋ ਘਰ ਪਰਿਵਾਰ ਦੀ ਬਰਕਤ ਦੇ ਲਈ ਕਈ ਤਰ੍ਹਾਂ ਦੇ ਕੰਮ ਜਿਵੇਂ ਉਹਨਾਂ ਨੂੰ ਕੋਈ ਦੱਸੇ ਉਵੇਂ ਹੀ ਕਰਦੀਆਂ ਨੇ ਕਿ ਸਾਡੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਰਵੇ, ਬਰਕਤ ਰਵੇ। ਜੇ ਕਿਸੇ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਰੋਟੀ ਪਕਾਉਣ ਤੋਂ ਪਹਿਲਾਂ ਤਵੇ ਤੇ ਲੂਣ ਪਾਉਣਾ ਚਾਹੀਦਾ ਹੈ ਤਾਂ ਘਰ ਦੇ ਵਿੱਚ ਬਰਕਤ ਆਉਂਦੀ ਹੈ, ਤਾਂ ਉਹ ਲੂਣ ਪਾਉਣ ਲੱਗ ਜਾਂਦੀਆਂ ਨੇ। ਜੇ ਕੋਈ ਕਹਿ ਦਵੇ ਕਿ ਪਹਿਲਾਂ ਰੋਟੀ ਚੋਪੜ ਕੇ ਕੁੱਤੇ ਨੂੰ ਪਾਓ, ਤਾਂ ਉਹ ਰੋਟੀ ਕੁੱਤੇ ਨੂੰ ਪਾਉਂਦੀਆਂ ਨੇ। ਜੇ ਕੋਈ ਕਵੇ ਕਿ ਗਾਂ ਨੂੰ ਰੋਟੀ ਪਾਉਣੀ ਹੈ ਜਾਂ ਰੋਟੀ ਦੇ ਚਾਰ ਹਿੱਸੇ ਕਰਕੇ ਕਾਂ ਨੂੰ ਜਾਂ ਕੀੜੀਆਂ ਜਨੌਰਾਂ ਨੂੰ ਪਾਉਣਾ ਹੈ, ਤਾਂ ਉਹ ਪਾਉਂਦੀਆਂ ਨੇ। ਤਾਂ ਦੇਖੋ ਸਾਧ ਸੰਗਤ ਜੀ, ਪਰਮਾਤਮਾ ਨੇ ਆਪਾਂ ਨੂੰ ਇਸ ਯੋਗ ਬਣਾਇਆ ਹੈ ਕਿ ਮਨੁੱਖ ਆਪਣੀ ਪਸੰਦ ਦਾ ਭੋਜਨ ਬਣਾ ਕੇ ਖਾ ਸਕਦਾ ਹੈ, ਕਿਉਂਕਿ ਉਹ ਸਮਰੱਥ ਹੈ। ਮਨੁੱਖ ਖਾ ਵੀ ਸਕਦਾ ਹੈ ਤੇ ਮਨੁੱਖ ਕਿਸੇ ਨੂੰ ਖਵਾ ਵੀ ਸਕਦਾ ਹੈ। ਜਾਨਵਰਾਂ ਨੂੰ ਭੋਜਨ ਪਾਉਣਾ ਕੋਈ ਗਲਤ ਗੱਲ ਨਹੀਂ ਹੈ, ਬਹੁਤ ਹੀ ਵਧੀਆ ਗੱਲ ਹੈ। ਇਹ ਸਾਰੀ ਗੱਲ ਕਰਨ ਤੋਂ ਪਹਿਲਾਂ ਅੱਜ ਜਿਹੜੀ ਆਪਣੀ ਵੀਡੀਓ ਦਾ ਵਿਸ਼ਾ ਹੈ, ਘਰ ਦੇ ਵਿੱਚ ਬਰਕਤ ਲਿਆਉਣ ਦੀ ਜਿਹੜੀ ਜੁਗਤ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਰ ਤੁਹਾਨੂੰ ਦੱਸਾਂਗੇ ਕਿ ਤਵੇ ਤੇ ਪਾਈ ਪਹਿਲੀ ਰੋਟੀ ਦੇ ਉੱਤੇ ਕਾਂ ਨੂੰ ਜਾਂ ਪਹਿਲਾਂ ਲੂਣ ਪਾਉਣ ਦਾ ਕੀ ਕਾਰਨ ਹੈ, ਰੋਟੀ ਚੋਪੜਨ ਦਾ ਕੀ ਮਤਲਬ ਹੈ, ਇਸ ਦਾ ਕੀ ਫਾਇਦਾ ਹੈ। ਆਪਾਂ ਇਹ ਗੱਲ ਕਰਾਂਗੇ ਕਿ ਸਭ ਤੋਂ ਪਹਿਲਾਂ ਜੇ ਮੇਰੀਆਂ ਭੈਣਾਂ ਨੇ ਕੁਝ ਵੀ ਕਰਨਾ ਹੈ ਤਾਂ ਉਹ ਕੀ ਕਰਨ ਜਿਸ ਨਾਲ ਘਰ ਦੇ ਵਿੱਚ ਬਰਕਤ ਵੀ ਆਉਣ ਲੱਗ ਜਾਵੇ ਤੇ ਪੈਸੇ ਦੇ ਵਿੱਚ ਵਾਧਾ ਵੀ ਹੋਵੇ, ਪ੍ਰੇਮ ਪਿਆਰ ਘਰ ਦੇ ਵਿੱਚ ਵਧੇ, ਪਰਿਵਾਰ ਦੇ ਜੀਅ ਰਲ ਮਿਲ ਕੇ ਰਹਿਣ। ਤਾਂ ਸਾਧ ਸੰਗਤ ਜੀ, ਇੱਕ ਭੈਣ ਨੇ ਆਪਣੀ ਤਾਂ ਸਾਧ ਸੰਗਤ ਜੀ, ਇੱਕ ਭੈਣ ਨੇ ਆਪਣੀ ਹੱਡ ਬੀਤੀ ਸਾਡੇ ਨਾਲ ਸਾਂਝੀ ਕੀਤੀ ਤੇ ਉਹ ਦੱਸਦੇ ਤਰ੍ਹਾਂ ਘਰ ਦੇ ਵਿੱਚ ਆਪਣੇ ਤੇ ਉਹ ਦੱਸਦੇ ਹਨ ਕਿ ਅਸੀਂ ਕਿਸ ਤਰ੍ਹਾਂ ਆਪਣੇ ਘਰ ਦੇ ਵਿੱਚ ਪ੍ਰੇਮ ਪਿਆਰ ਤੇ ਬਰਕਤ ਜਿਹੜੀ ਹੈ ਉਹ ਵਧਾ ਸਕਦੇ ਹਾਂ। ਤਾਂ ਉਹ ਭੈਣ ਕਹਿੰਦੀ ਕਿ ਅਸੀਂ ਘਰ ਦੇ ਵਿੱਚ ਤਿੰਨ ਜੀਅ ਹਾਂ, ਮੈਂ ਤੇ ਮੇਰਾ ਪਤੀ ਤੇ ਮੇਰਾ ਬੱਚਾ। ਕਹਿੰਦੇ ਕਿ ਸਾਡੇ ਤਿੰਨਾਂ ਦੀ ਆਪਸ ਵਿੱਚ ਬਿਲਕੁਲ ਨਹੀਂ ਸੀ ਬਣਦੀ। ਹਰ ਵੇਲੇ ਲੜਾਈ ਝਗੜਾ, ਮੇਰੇ ਪਤੀ ਦਾ ਸੁਭਾਅ ਗਰਮ ਸੀ, ਜਿਹਦੇ ਕਰਕੇ ਉਹ ਸਾਰਿਆਂ ਨੂੰ ਗੁੱਸੇ 'ਚ ਬੋਲਦੇ ਸੀ ਤੇ ਜਿਹੜਾ ਸਾਡਾ ਬੱਚਾ ਸੀ ਉਹ ਵੀ ਸਾਡੇ ਕਲੇਸ਼ ਨੂੰ ਦੇਖ ਕੇ ਸਾਡੇ ਤੋਂ ਹੋਰ ਵੀ ਦੂਰ ਹੋ ਰਿਹਾ ਸੀ। ਕਈ ਵਾਰ ਤਾਂ ਮੈਂ ਸੋਚਦੀ ਸਾਂ ਕਿ ਅਜੇ ਤਾਂ ਅਸੀਂ ਤਿੰਨ ਹੀ ਜੀਅ ਹਾਂ, ਜੇ ਸਾਡੇ ਤਿੰਨਾਂ ਦੀ ਨਹੀਂ ਬਣਦੀ, ਜੇ ਅਸੀਂ ਜ਼ਿਆਦਾ ਜਾਣੇ ਹੁੰਦੇ, ਸਾਡਾ ਪਰਿਵਾਰ ਵੱਡਾ ਹੁੰਦਾ ਤਾਂ ਹੋ ਸਕਦਾ ਸੀ ਅਸੀਂ ਲੜ ਲੜ ਕੇ ਹੀ ਮਰ ਜਾਂਦੇ। ਭੈਣ ਆਖਦੀ ਕਿ ਮੈਂ ਸਾਡੇ ਘਰ ਦੇ ਵਿੱਚ ਪਈ ਲੜਾਈ ਤੇ ਰਿਸ਼ਤਿਆਂ 'ਚ ਪਈ ਦੂਰੀ ਨੂੰ ਠੀਕ ਕਰਨਾ ਚਾਹੁੰਦੀ ਸਾਂ। ਇਸ ਕਰਕੇ ਮੈਂ ਕਈ ਕੋਸ਼ਿਸ਼ਾਂ ਕਰਦੀ ਸਾਂ ਕਿ ਜਿਵੇਂ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇ, ਹਰੇਕ ਚੀਜ਼ ਦੇ ਵਿੱਚ ਬਰਕਤ ਰਵੇ, ਮੈਂ ਵੀ ਤੇ ਮੇਰਾ ਪਰਿਵਾਰ ਵੀ ਇੱਕ ਦੂਜੇ ਦੇ ਨਾਲ ਮਿਲ ਜੁਲ ਕੇ ਲੋਕਾਂ ਵਾਂਗ ਇਕੱਠੇ ਰਹੀਏ। ਇਸ ਲਈ ਮੈਂ ਜਿਵੇਂ ਕੋਈ ਕਹਿੰਦਾ ਉਵੇਂ ਹੀ ਕਰਦੀ, ਪਰ ਕਿਸੇ ਤਰ੍ਹਾਂ ਵੀ ਕੋਈ ਫਰਕ ਨਹੀਂ ਸੀ ਪੈ ਰਿਹਾ। ਸਾਡੇ ਘਰ ਦਾ ਕਲੇਸ਼ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ। ਤਾਂ ਭੈਣ ਕਹਿੰਦੀ ਕਿ ਮੈਂ ਇੱਕ ਜੁਗਤ ਅਪਣਾਈ ਕਿ ਮੈਂ ਕੀ ਕਰਨਾ, ਮੈਂ ਗੁਰੂ ਘਰ ਦਾ ਲੜ ਫੜ ਲਿਆ। ਕਹਿੰਦੀ ਮੈਂ ਸਵੇਰੇ ਉੱਠਣਾ, ਇਸ਼ਨਾਨ ਕਰਨਾ ਤੇ ਫਿਰ ਪਾਠ ਕਰਨ ਲੱਗ ਜਾਣਾ। ਉਹ ਭੈਣ ਦੱਸਦੀ ਹੈ ਕਿ ਮੈਂ ਇੱਕ ਜਲ ਦੀ ਗੜਵੀ ਆਪਣੇ ਕੋਲ ਭਰ ਕੇ ਰੱਖ ਲੈਣੀ ਤੇ ਪਾਠ ਕਰਨਾ ਸ਼ੁਰੂ ਕਰ ਦੇਣਾ। ਜਦੋਂ ਮੈਂ ਸਵੇਰ ਦੀ ਚਾਹ ਬਣਾਉਣੀ ਉਦੋਂ ਵੀ ਮੈਂ ਉਹ ਉਹ ਭੈਣ ਦੱਸਦੀ ਹੈ ਕਿ ਜਦੋਂ ਮੈਂ ਸਵੇਰ ਦੀ ਚਾਹ ਬਣਾਉਣੀ ਉਦੋਂ ਵੀ ਮੈਂ ਕੋਲ ਖਲੋਤੇ ਖਲੋਤੇ ਦੱਸਦੀ ਹੈ ਕਿ ਜਦੋਂ ਮੈਂ ਸਵੇਰੇ ਚਾਹ ਬਣਾਉਣੀ ਤਾਂ ਉਦੋਂ ਵੀ ਮੈਂ ਕੋਲ ਖਲੋਤੇ ਖਲੋਤੇ ਰਸੋਈ 'ਚ ਜਦੋਂ ਵੀ ਮੈਂ ਕੋਈ ਕੰਮ ਕਰਨਾ ਤੇ ਮੈਂ ਸਿਮਰਨ ਕਰਨ ਲੱਗ ਜਾਣਾ। ਜਿਹੜਾ ਮੇਰੇ ਕੋਲ ਜਲ ਹੁੰਦਾ ਸੀ ਉਹਦਾ ਮੈਨੂੰ ਇਹ ਸੀ ਕਿ ਮੈਂ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਪਤੀ ਨੂੰ ਤੇ ਆਪਣੇ ਬੱਚੇ ਨੂੰ ਇਹ ਛਕਾ ਦੇਵਾਂ। ਇਸ ਲਈ ਮੈਂ ਕੀ ਕਰਨਾ ਕਿ ਥੋੜ੍ਹਾ ਜਿਹਾ ਮੈਂ ਉਹ ਜਲ ਆਟਾ ਗੁੰਨਣ ਵਾਲੇ ਪਾਣੀ ਦੇ ਵਿੱਚ ਪਾ ਦੇਣਾ, ਆਟਾ ਗੁੰਨਣਾ। ਫਿਰ ਜਦੋਂ ਮੈਂ ਰੋਟੀ ਤਿਆਰ ਕਰਨੀ ਉਦੋਂ ਵੀ ਮੈਂ gurbani ਦਾ ਜਾਪ ਕਰਨਾ ਤੇ ਜਦੋਂ ਉਹਨਾਂ ਨੇ ਰੋਟੀ ਖਾਣ ਲੱਗਣਾ ਮੇਰੇ ਪਤੀ ਨੇ ਤੇ ਮੇਰੇ ਬੱਚੇ ਨੇ, ਤਾਂ ਮੈਂ ਉਹਨਾਂ ਦੇ ਪਾਣੀ ਵਿੱਚ ਥੋੜ੍ਹਾ ਥੋੜ੍ਹਾ ਜਲ ਪਾ ਕੇ ਉਹਨਾਂ ਨੂੰ ਛਕਾ ਦੇਣਾ। ਤੇ ਮੈਨੂੰ ਪੂਰਾ ਵਿਸ਼ਵਾਸ ਸੀ ਕਿ ਪਰਮਾਤਮਾ ਦੀ ਮਿਹਰ ਸਾਡੇ 'ਤੇ ਜ਼ਰੂਰ ਹੋਵੇਗੀ, ਮੇਰੇ ਪਤੀ ਤੇ ਮੇਰੇ ਬੱਚੇ ਦੇ ਸੁਭਾਅ ਦੇ ਵਿੱਚ ਬਦਲਾਵ ਜ਼ਰੂਰ ਆਵੇਗਾ।
ਕਿਉਂਕਿ ਜਦੋਂ ਕਿਸੇ ਚੀਜ਼ 'ਤੇ gurbani ਦਾ ਅਸਰ ਹੋਵੇ, ਉਹ ਪਵਿੱਤਰ ਹੋ ਜਾਂਦੀ ਹੈ ਤੇ ਉਹ ਪਵਿੱਤਰ ਜਲ ਦੇ ਨਾਲ, gurbani ਦੇ ਨਾਲ ਉਹਨਾਂ ਦੇ ਹਿਰਦੇ ਦੇ ਅੰਦਰ ਜ਼ਰੂਰ ਠੰਡ ਵਰਤਾਵੇ। ਇਸੇ ਵਿਸ਼ਵਾਸ ਦੇ ਨਾਲ ਉਹ ਭੈਣ ਕਹਿੰਦੀ ਕਿ ਮੈਂ ਉਹਨਾਂ ਨੂੰ ਭੋਜਨ ਛਕਾਉਂਦੀ ਸਾਂ, ਉਹ ਜਲ ਜਿਹੜਾ ਸੀ ਉਹਨਾਂ ਨੂੰ ਛਕਾ ਦਿੰਦੀ ਤੇ ਜੇ ਜਲ ਵੱਧ ਜਾਂਦਾ ਸੀ ਜਾਂ ਜਲ ਨੂੰ ਮੈਂ ਪੀਣ ਵਾਲੇ ਪਾਣੀ ਦੇ ਵਿੱਚ ਵੀ ਥੋੜ੍ਹਾ ਜਿਹਾ ਪਾ ਦਿੰਦੀ ਸਾਂ, ਉਹ ਪਾਣੀ ਅਸੀਂ ਸਾਰਾ ਦਿਨ ਹੀ ਪੀਂਦੇ ਰਹਿੰਦੇ ਸਾਂ। ਕਹਿੰਦੇ ਇਸੇ ਤਰ੍ਹਾਂ ਪਹਿਲਾਂ ਤਾਂ ਕੁਝ ਦਿਨ ਲੰਘ ਗਏ, ਪਰ ਉਹਨਾਂ 'ਚ ਕੋਈ ਬਦਲਾਵ ਨਾ ਹੋਇਆ। ਪਰ ਮੇਰਾ ਇਹ ਵਿਸ਼ਵਾਸ, ਇਹ ਭਰੋਸਾ ਜਿਹੜਾ ਸੀ ਉਹ ਪੱਕਾ ਸੀ, ਜਿਸ ਦੇ ਸਦਕਾ ਮੈਨੂੰ ਤਿੰਨ ਮਹੀਨੇ ਤੱਕ ਲੱਗ ਗਏ, ਪਰ ਮੇਰੇ ਪਤੀ ਤੇ ਮੇਰੇ ਬੱਚੇ ਦੇ ਵਿੱਚ ਬਦਲਾਵ ਆਉਣ ਲੱਗ ਪਿਆ। ਸਤਿਗੁਰੂ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਵਰਤਣੀ ਸ਼ੁਰੂ ਹੋ ਗਈ। ਬੱਚਾ ਮੈਨੂੰ ਤੇ ਮੇਰੇ ਪਤੀ ਨੂੰ ਬੜੇ ਹਲੀਮੀ ਦੇ ਨਾਲ ਬੋਲਣ ਲੱਗ ਪਿਆ। ਮੇਰੇ ਪਤੀ ਵੀ ਆਪਣੇ ਗੁੱਸੇ 'ਤੇ ਕੰਟਰੋਲ ਰੱਖਣ ਲੱਗ ਪਏ। ਅੱਗੇ ਨਾਲੋਂ ਬਹੁਤ ਹੀ ਉਹਨਾਂ ਦੇ ਸੁਭਾਅ ਦੇ ਵਿੱਚ ਫਰਕ ਆ ਗਿਆ। ਹੁਣ ਅਸੀਂ ਸਾਰੇ ਜਾਣੇ ਰਲ ਮਿਲ ਕੇ ਰਹਿਣ ਲੱਗ ਪਏ। ਅੱਗੇ ਨਾਲੋਂ ਜਿਹੜਾ ਪਰਿਵਾਰ ਦੇ ਵਿੱਚ ਬਹੁਤ ਫਰਕ ਪੈ ਗਿਆ ਸੀ। ਸਾਰੇ ਜਾਣੇ ਇੱਕ ਦੂਜੇ ਦੀ ਗੱਲ ਸੁਣਦੇ, ਰਲ ਮਿਲ ਕੇ ਬਹਿੰਦੇ ਤੇ ਮੈਂ ਰੋਜ਼ ਪਾਠ ਕਰਦੀ ਨੂੰ ਤੇ ਮੈਨੂੰ ਰੋਜ਼ ਪਾਠ ਕਰਦੀ ਨੂੰ ਦੇਖ ਕੇ ਜਿਹੜੇ ਮੇਰੇ ਪਤੀ ਸੀ ਉਹਨਾਂ ਦਾ ਵੀ ਮੇਰੇ ਪ੍ਰਤੀ ਜਿਹੜਾ ਨਜ਼ਰੀਆ ਸੀ ਉਹ ਬਦਲ ਗਿਆ। ਹੁਣ ਸਾਡੀ ਜਿਹੜੀ ਲੜਾਈ ਝਗੜਾ ਘੱਟ ਹੋਣ ਲੱਗਾ ਤੇ ਬਿਲਕੁਲ ਹੀ ਲੜਾਈ ਝਗੜਾ ਦਿਨੋਂ ਦਿਨ ਬੰਦ ਹੋ ਗਿਆ। ਚਲੋ ਇਕੱਲੇ ਪਤੀ ਦਾ ਕਸੂਰ ਮੈਂ ਨਹੀਂ ਕਹਿੰਦੀ। ਉਹ ਭੈਣ ਕਹਿੰਦੀ ਕਿ ਮੈਂ ਵੀ ਜਦੋਂ ਉਹ ਬੋਲਦੇ ਸੀ ਤਾਂ ਵੱਧ ਘੱਟ ਬੋਲ ਜਾਂਦੀ ਸਾਂ, ਇਸ ਲਈ ਮੈਂ ਵੀ ਹੁਣ ਸ਼ਾਂਤ ਰਹਿਣ ਲੱਗ ਪਈ। ਸਾਡੇ ਸਾਡੇ ਸਾਰਿਆਂ ਦੇ ਜਿਹੜੇ ਮਨ ਦੇ ਵਿੱਚ ਥੋੜ੍ਹੀ ਥੋੜ੍ਹੀ ਸ਼ਾਂਤੀ ਜਿਹੜੀ gurbani ਦੇ ਜਾਪ ਦੇ ਨਾਲ ਸਾਡੇ ਹਿਰਦੇ ਦੇ ਅੰਦਰ ਆ ਗਈ। ਭੈਣ ਕਹਿੰਦੀ ਪਹਿਲਾਂ ਤਾਂ ਸਾਡੇ ਘਰ ਦੇ ਵਿੱਚ ਕੋਈ ਰੱਬ ਦਾ ਨਾਂ ਲੈਂਦਾ ਹੀ ਨਹੀਂ ਸੀ ਤੇ ਉਹ ਘਰ ਘਰ ਹੀ ਨਹੀਂ ਸੀ ਲੱਗਦਾ। ਸਾਧ ਸੰਗਤ ਜੀ, ਅੱਜ ਦੀ ਜਿਹੜੀ ਇਹ ਕਹਾਣੀ ਸੁਣਾਈ ਹੈ, ਇਹਦਾ ਮਤਲਬ ਇਹ ਹੈ ਕਿ ਅਸੀਂ ਵੀ ਜਿਹੜੇ ਆਪਣੇ ਵਹਿਮਾਂ ਭਰਮਾਂ 'ਚ ਪਏ ਹਾਂ ਕਿ ਕੁੱਤੇ ਨੂੰ ਰੋਟੀ ਪਾਉਣ ਦੇ ਨਾਲ ਸਾਡੇ ਘਰ ਦੇ ਵਿੱਚ ਜਿਹੜੀ ਬਰਕਤ ਹੈ ਉਹ ਵੱਧ ਜਾਵੇਗੀ, ਸਾਡੇ ਪੈਸੇ ਦੇ ਵਿੱਚ ਵਾਧਾ ਹੋ ਜਾਵੇਗਾ। ਪਹਿਲੀ ਰੋਟੀ ਹੈ ਜਿਹੜੀ ਉਹ ਜ਼ਰੂਰ ਪਾਉਣੀ ਹੈ, ਜਾਂ ਤਵੇ 'ਤੇ ਲੂਣ ਪਾਉਣ ਦੇ ਨਾਲ ਸਾਡੇ ਘਰ ਦੇ ਵਿੱਚ ਬਰਕਤ ਵਧੇਗੀ, ਇਹ ਸਭ ਜ਼ਰੂਰੀ ਨਹੀਂ ਹੈ। ਜ਼ਰੂਰੀ ਜੇ ਹੈ ਤੇ ਜਿਹੜੀ ਕੁੱਤੇ ਨੂੰ ਰੋਟੀ ਪਾਉਣ ਦੇ ਨਾਲ ਸਾਡੇ ਘਰ ਦੇ ਵਿੱਚ ਬਰਕਤ ਹੈ ਵੱਧ ਜਾਵੇਗੀ, ਸਾਡੇ ਪੈਸੇ ਦੇ ਵਿੱਚ ਵਾਧਾ ਹੋਵੇਗਾ, ਪਹਿਲੀ ਰੋਟੀ ਜਿਹੜੀ ਹੈ, ਪਰ ਇਹ ਸਭ ਜ਼ਰੂਰੀ ਨਹੀਂ ਹੈ। ਜ਼ਰੂਰੀ ਜੇ ਹੈ ਤੇ ਉਹ ਹੈ ਗੁਰੂ ਦੇ ਲੜ ਲੱਗਣਾ ਤੇ ਆਪਸ ਦੇ ਤੇ ਆਪਣੇ ਘਰ ਪਰਿਵਾਰ ਦੇ ਜੀਆਂ ਦੀ ਏਕਤਾ ਤੇ ਸਲਾਹ ਨਾਲ ਚੱਲਣਾ, ਮਿਲ ਜੁਲ ਕੇ ਰਹਿਣਾ, ਫਿਰ ਸਾਡੇ ਘਰ ਦੇ ਵਿੱਚ ਪੈਸੇ ਦੇ ਵਿੱਚ ਬਰਕਤ ਰਹਿੰਦੀ ਹੈ। ਜੋ ਭੈਣਾਂ ਕਹਿ ਦਿੰਦੀਆਂ ਨੇ ਕਿ ਤਵੇ 'ਤੇ ਲੂਣ ਪਾਉਣ ਦੇ ਨਾਲ ਘਰ ਦੇ ਵਿੱਚ ਬਰਕਤ ਆਉਂਦੀ, ਲੂਣ ਪਾਉਣ ਦੇ ਨਾਲ ਜੋ ਵੀ ਹਾਨੀਕਾਰਕ ਬੈਕਟੀਰੀਆ ਵਗੈਰਾ ਜੀਵ ਜੰਤੂ ਹੁੰਦੇ ਹਨ, ਰਾਤ ਨੂੰ ਪਏ ਹੋਏ ਤਵੇ ਦੇ ਉੱਪਰ ਅਸੀਂ ਭਾਵੇਂ ਉਸਨੂੰ ਧੋ ਕੇ ਵਰਤ ਲਈਏ ਜਿਹੜਾ ਵੀ ਹੈ।
ਉਹ ਬੈਕਟੀਰੀਆ ਫਿਰ ਵੀ ਖਤਮ ਨਹੀਂ ਹੁੰਦੇ, ਪਰ ਫਿਰ ਜੇ ਥੋੜ੍ਹਾ ਜਿਹਾ ਲੂਣ ਪਾ ਕੇ ਉਸ ਤਵੇ ਨੂੰ ਸਾਫ਼ ਕਰੀਏ ਤਾਂ ਤਵਾ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਹੈ। ਇਸ ਦੇ ਨਾਲ ਸਾਡੇ ਘਰ ਵਿੱਚ ਪੋਜ਼ੀਟਿਵ ਐਨਰਜੀ ਵੀ ਆਉਂਦੀ ਹੈ। ਲੂਣ ਜਿਹੜਾ ਹੈ ਉਹ ਨੈਗੇਟਿਵਿਟੀ ਨੂੰ ਦੂਰ ਕਰਦਾ ਹੈ ਅਤੇ ਤਵਾ ਪੂਰੀ ਤਰ੍ਹਾਂ ਸਾਫ਼ ਹੋ ਜਾਂਦਾ ਹੈ। ਤਵੇ ਨੂੰ ਚੋਪੜਨ ਦੇ ਉਹ ਤਵੇ ਨੂੰ ਚੋਪੜਦੀਆਂ ਸੀ ਅਤੇ ਉਹ ਘਿਓ ਪਾ ਕੇ ਹੀ ਚੋਪੜਦੀਆਂ ਸੀ ਅਤੇ ਬਾਅਦ ਵਿੱਚ ਇੱਕ ਰੋਟੀ ਉੱਪਰ ਫੇਰ ਲੈਂਦੀਆਂ ਸੀ, ਜਿਹਦੇ ਨਾਲ ਤਵਾ ਚੋਪੜਿਆ ਜਾਂਦਾ ਸੀ। ਇਸ ਤਰ੍ਹਾਂ ਕਰਨ ਦੇ ਨਾਲ ਫੁਲਕੇ ਬਾਅਦ ਦੇ ਵਿੱਚ ਵਧੀਆ ਪੱਕਦੇ ਨੇ। ਉਸ ਰੋਟੀ ਨੂੰ, ਪਹਿਲੀ ਰੋਟੀ ਨੂੰ ਜਿਹੜੀ ਚੋਪੜਨ ਵਾਲੀ ਹੈ, ਉਸ ਨੂੰ ਸੁੱਟਣ ਦੀ ਬਜਾਏ ਉਹ ਕੁੱਤੇ ਨੂੰ ਜਾਂ ਗਾਂ ਨੂੰ ਪਾ ਦਿੰਦੀਆਂ ਸਨ ਕਿ ਚਲੋ ਕਿਸੇ ਦੇ ਮੂੰਹ ਵਿੱਚ ਉਹ ਪੈ ਜਾਵੇ। ਇਸ ਨੂੰ ਐਵੇਂ ਪੈਰਾਂ ਦੇ ਵਿੱਚ ਪ੍ਰਸ਼ਾਦੇ ਨੂੰ ਨਹੀਂ ਰੋਲਣਾ, ਕਿਉਂਕਿ ਕਿਸੇ ਦਾ ਜਿਹੜਾ ਢਿੱਡ ਭਰਨਾ ਹੈ ਇਹ ਵੀ ਚੰਗੀ ਗੱਲ ਹੁੰਦੀ ਹੈ। ਕਿਸੇ ਦੇ ਅੰਦਰੋਂ ਨਿਕਲੀ ਅਸੀਸ ਸਾਨੂੰ ਬਹੁਤ ਕੁਝ ਦੇ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਹੱਥਾਂ ਦੇ ਨਾਲ ਕੀਤਾ ਦਾਨ ਸਾਨੂੰ ਇਸ ਜਨਮ ਦੇ ਵਿੱਚ ਬਰਕਤ, ਘਰ ਦੇ ਵਿੱਚ ਬਰਕਤ ਦੇ ਰੂਪ ਵਿੱਚ ਜਿਹੜਾ ਉਹ ਫਲ ਮਿਲਦਾ ਹੈ। ਨਾਮ ਬਾਣੀ ਸਿਮਰਨ ਸਾਨੂੰ ਆਵਾਗੌਣ ਦੇ ਚੱਕਰਾਂ ਤੋਂ ਛੁਟਕਾਰਾ ਦਿਵਾਉਂਦੇ ਹਨ, ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੋੜਦੇ ਹਨ, ਸਾਡੇ ਕੀਤੇ ਗੁਨਾਹਾਂ ਤੋਂ ਸਾਨੂੰ ਬਚਾਉਂਦੇ ਹਨ। ਅੱਗੇ ਉਹ ਚੰਗੇ ਕੰਮ ਕਰਨ ਲਈ gurbani ਸਾਨੂੰ ਪ੍ਰੇਰਿਤ ਕਰਦੀ ਹੈ। ਜੋ ਮਨੁੱਖ ਗੁਰੂ ਦੇ ਲੜ ਲੱਗ ਜਾਂਦਾ ਹੈ, ਉਹ ਕੋਈ ਵੀ ਕੰਮ ਕਰਨ ਲੱਗਿਆਂ ਸੌ ਵਾਰੀ ਸੋਚਦਾ ਕਿ ਇਸ ਨਾਲ ਮੈਂ ਕਿਸੇ ਦਾ ਬੁਰਾ ਤਾਂ ਨਹੀਂ ਕਰ ਰਿਹਾ, ਕਿ ਮੈਂ ਇਹ ਚੰਗਾ ਕੰਮ ਕਰ ਰਿਹਾ ਹਾਂ। ਉਹਦੇ ਮਨ ਦੇ ਵਿੱਚ ਇੱਕ ਦੋ ਵਾਰ ਸਵਾਲ ਜ਼ਰੂਰ ਆਉਂਦੇ ਹਨ ਤੇ ਫਿਰ ਉਹੀ ਕੰਮ ਨੂੰ ਹੱਥ ਦੇ ਉਹ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ, ਜਿਹੜਾ ਇਨਸਾਨ ਗੁਰੂ ਦੇ ਲੜ ਲੱਗਿਆ ਹੁੰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਜੇ ਸੱਚੇ ਮਨੋਂ ਕਿਸੇ ਦਾ ਭਲਾ ਮੰਗਾਂਗੇ ਤਾਂ ਉਸ ਭਲੇ ਦੇ ਵਿੱਚ ਮੇਰਾ ਵੀ ਭਲਾ ਛੁਪਿਆ ਹੋਇਆ ਹੈ। ਸਾਡੇ ਗੁਰੂਆਂ ਨੇ ਉਪਦੇਸ਼ ਦਿੱਤਾ ਕਿ ਸਰਬੱਤ ਦਾ ਭਲਾ ਤੇ ਉਸ ਭਲੇ ਦੇ ਵਿੱਚ ਹੀ ਸਾਡਾ ਭਲਾ ਹੈ। ਤਾਂ ਫਿਰ ਜੇ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਈ ਹੋਵੇ, ਇਸ ਦੀ ਸਿੱਖਿਆ ਤੁਹਾਨੂੰ ਚੰਗੀ ਲੱਗੀ ਹੋਵੇ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।